ਹਾਲਾਤ ਬਦਲਦੇ ਨੇ, ਸਿਆਸਤ ਕਦੀ ਇੱਕ ਤਰ੍ਹਾਂ ਦੀ ਨਹੀਂ ਰਹਿੰਦੀ। ਭਾਜਪਾ ਜਿਹੜੀ ਹੈ ਜਿੱਤ ਦੇ ਨੇੜੇ ਵੀ ਅਗਰ ਪਹੁੰਚ ਜਾਏ ਤਾਂ ਭਾਜਪਾ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਭਾਜਪਾ ਇਹ ਕੋਸ਼ਿਸ਼ ਕਰੇਗੀ ਕਿ ਕਿਸੇ ਤਰੀਕੇ ਅਸੀਂ ਆਪਣੀਆਂ ਵੋਟਰ ਦੀ ਗਿਣਤੀ ਵਧਾਈਏ। ਤਾਂ ਹਰਮੀਤ ਸਿੰਘ ਸੰਧੂ ਕਿਤੇ ਨਾ ਕਿਤੇ ਇੱਕ ਹੌਟ ਫੇਵਰੇਟ ਜਿਹੜੇ ਨੇ, ਉਹ ਇਸ ਸੀਟ ਦੇ ਉੱਤੇ ਮੰਨੇ ਜਾ ਰਹੇ ਨੇ। ਅਕਾਲੀ ਦਲ ਨੇ ਇੱਕ ਪ੍ਰਿੰਸੀਪਲ ਨੂੰ ਧਰਮੀ ਫੌਜੀ ਦਾ ਪਰਿਵਾਰ ਲੈ ਕੇ ਆ ਰਿਹਾ। ਮਨਦੀਪ ਸਿੰਘ ਹਨਾਂ ਨੂੰ ਵੀ ਬਹੁਤ ਮਿਹਨਤ ਕਰਨੀ ਪਏਗੀ। ਸੋ ਪੰਥਕ ਸਿਆਸਤ ਜਿਹੜੀ ਹੈ ਇੱਥੇ ਚੱਲ ਰਹੀ ਹੈ, ਸ਼ਹਿਰੀ ਸਿਆਸਤ ਵੀ ਚੱਲ ਰਹੀ ਹੈ, ਪੇਂਡੂ ਸਿਆਸਤ ਵੀ ਚੱਲ ਰਹੀ ਹੈ। VOTING ਦੇ ਵਿੱਚ ਜਦੋਂ ਪੰਜ ਤਰਫਾ ਮੁਕਾਬਲਾ ਹੋ ਜਾਂਦਾ ਨਾ, ਤਾਂ ਇਸ ਵਾਰ ਇਹ ਨਹੀਂ ਹੋਏਗਾ ਕਿ ਪੰਜਾਹ ਹਜ਼ਾਰ ਵੋਟ ਵਾਲਾ ਜਿੱਤੇਗਾ। ਪਰ ਇੱਕ ਵਾਰ ਫਿਰ ਕਹਿ ਰਿਹਾ ਕਿ ਮਿਹਨਤ ਬਹੁਤ ਹੈ ਇਸ ਸੀਟ ਦੇ ਉੱਤੇ। ਹੈ ਨਾ ਸੋਚੇ ਕਿ ਸੱਤਾ ਸਰਕਾਰ ਵੀ ਜਾਂ ਕੋਈ ਵੀ, ਅਸੀਂ ਯਾਰ ਆਰਾਮ ਨਾਲ ਜਿੱਤਣਾ, ਆਰਾਮ ਨਾਲ ਜਿੱਤ ਨਹੀਂ ਹੋ ਸਕਦੀ। ਕਿ ਹਰ ਵਿਅਕਤੀ ਕਹਿੰਦਾ ਕਿ ਅਸੀਂ ਆਪਣਾ ਸਿਆਸਤ ਦਾ ਖੰਭਾ ਜਰਾ ਪੂਰਾ ਖੜਾ ਕਰੀਏ ਤਾਂ ਕਿ ਅਸੀਂ ਲੋਕਾਂ ਨੂੰ ਦਿਖਾ ਪਾਈਏ ਕਿ ਦੇਖੋ ਜੀ, ਇਹ ਅਸੀਂ ਜਿੱਤ ਸਕਦੇ ਹਾਂ ਜਾਂ ਜਿੱਤ ਰਹੇ ਹਾਂ। ਇਸ ਚੋਣ ਨੂੰ ਹਰ ਪਾਰਟੀ, ਜਿੱਥੇ ਉਹਨਾਂ ਦਾ ਕੈਂਡੀਡੇਟ ਤੇ ਉਹਨਾਂ ਦੀ ਅਪਰ ਲੀਡਰਸ਼ਿਪ ਬੜੀ ਸੀਰੀਅਸਲੀ ਲੈ ਰਹੀ ਹੈ। ਚੌਦਾਂ ਨਵੰਬਰ ਜਿਹੜੀ ਹੈ ਪੰਜਾਬ ਦੇ ਇਸ ਸੈਮੀਫਾਈਨਲ ਦੀ ਇੱਕ ਬਹੁਤ ਵੱਡੀ ਤਰੀਕ ਹੈ, ਇਸ ਦਾ ਇੰਤਜ਼ਾਰ ਲੋਕ ਕਰਨਗੇ। ਲੋਕ ਆਪਣੇ ਮਨ ਦੀ ਚੋਣ ਕਰਦੇ ਨੇ ਕਿ ਸਾਨੂੰ ਲੋੜ ਕਿਸ ਦੀ ਹੈ। ਪੰਜਾਬ ਹਾਲੇ ਹੜ੍ਹਾਂ ਚੋਂ ਬਾਹਰ ਨਿਕਲਿਆ ਤੇ ਹੜ੍ਹਾਂ ਚੋਂ ਬਾਹਰ ਨਿਕਲਣ ਤੋਂ ਬਾਅਦ ਬਹੁਤ ਸਾਰੇ ਚੈਲੰਜਸ ਨੇ।
ਗੱਲ ਕਰਾਂਗੇ tarantaran ਚੋਣਾਂ ਦੀ। tarantaran ਚੋਣਾਂ ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀਆਂ ਨੇ, ਤਾਂ ਇਸ ਵਾਰ ਇਹ ਚੋਣਾਂ ਕਾਫੀ ਗੁੰਝਲਦਾਰ ਨਜ਼ਰ ਆ ਰਹੀਆਂ ਨੇ ਕਿਉਂਕਿ ਮੁਕਾਬਲਾ ਪੰਜ ਤਰਫਾ ਹੈ। ਤਾਂ ਕਿਹੜੀ ਪਾਰਟੀ ਨੂੰ ਲੋਕ ਜ਼ਿਆਦਾ ਪਸੰਦ ਕਰ ਰਹੇ ਨੇ, ਕੀ ਕੀ ਚੋਣਾਂ ਨੂੰ ਲੈ ਕੇ ਇਸ ਵਾਰ ਗੱਲਾਂ ਚੱਲ ਰਹੀਆਂ ਨੇ, ਇਸ ਬਾਰੇ ਹੀ ਗੱਲਾਂ ਕਰਾਂਗੇ। ਕਿਹੜੀ ਪਾਰਟੀ ਹਾਵੀ ਹੈ? ਮੇਰੇ ਨਾਲ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਥੋੜਾ ਸਮਾਂ ਰਹਿ ਗਿਆ ਹੈ, tarantaran ਦੀਆਂ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ, ਤਾਂ ਕਿਸ ਤਰ੍ਹਾਂ ਹੁਣ ਚਰਚਾ ਜਿਹੜੀ ਹੈ ਚੱਲ ਰਹੀ ਹੈ?
ਦੇਖੋ, ਇਹ ਚੋਣ ਕਾਫੀ ਇੰਪੋਰਟੈਂਟ ਹੈ। ਅਗਰ ਸੱਤਾ ਦੀ ਗੱਲ ਕਰੀਏ ਤਾਂ ਸੱਤਾ ਦਾ ਸੈਮੀਫਾਈਨਲ ਅਕਸਰ ਕਈ ਚੋਣਾਂ ਨੂੰ ਕਿਹਾ ਜਾਂਦਾ ਹੈ। ਰੀਅਲ ਸੈਮੀਫਾਈਨਲ ਜਿਹੜਾ ਹੈ ਉਹ ਇਹੋ ਹੀ ਹੈ, ਇਹ ਵਰਲਡ ਕੱਪ ਦਾ ਸੈਮੀਫਾਈਨਲ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਧਰਤੀ ਤੇ ਵਰਲਡ ਕੱਪ ਖੇਡਿਆ ਜਾਣਾ ਹੈ। ਵਰਲਡ ਕੱਪ ਮਤਲਬ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਤਕਰੀਬਨ ਇੱਕ ਸਾਲ ਔਰ ਦੋ ਕੁ ਮਹੀਨੇ ਦਾ ਸਮਾਂ ਆਲਮੋਸਟ ਅਸੀਂ ਕਹਿ ਸਕਦੇ ਹਾਂ ਕਿ ਰਹਿ ਗਿਆ ਹੈ।
ਤਾਂ ਤਰਨ ਤਾਰਨ ਦੀ ਸੀਟ ਥੋੜ੍ਹੀ ਪੰਜਾਬ ਦੀ ਬਾਕੀ ਸੀਟਾਂ ਤੋਂ ਕਾਫੀ ਡਿਫਰੈਂਸ ਹੈ, ਕਿਉਂਕਿ ਇਸ ਨੂੰ ਇੱਕ ਪੰਥਕ ਸੀਟ ਵੀ ਕਿਹਾ ਜਾਂਦਾ ਹੈ। ਪੰਥਕ ਸੀਟ ਦਾ ਮਤਲਬ ਕੀ ਹੈ ਕਿ ਤੁਸੀਂ ਦੇਖੋ ਕਿ ਬਾਕੀ ਸ਼ਹਿਰਾਂ 'ਚ ਅਗਰ ਕਿਤੇ ਕੋਈ ਆਜ਼ਾਦ ਉਮੀਦਵਾਰ ਖੜ੍ਹਾ ਹੁੰਦਾ ਹੈ ਤਾਂ ਉਸ ਦੀ ਇੰਨੀ ਪੈਠ ਨਹੀਂ ਹੁੰਦੀ, ਤਾਂ ਇੱਥੇ ਆਜ਼ਾਦ ਉਮੀਦਵਾਰਾਂ ਦਾ ਵੀ ਰੋਲ ਰਹੇਗਾ। ਖਾਸ ਕਰਕੇ ਅਗਰ ਗੱਲ ਕਰੀਏ ਤਾਂ ਮੁਕਾਬਲਾ ਇੱਥੇ ਦੋ ਤਰਫਾ, ਤਿੰਨ ਤਰਫਾ ਨਹੀਂ, ਪੰਜ ਤਰਫਾ ਮੁਕਾਬਲਾ ਹੈ।
ਹੂੰ
ਤਾਂ ਸਾਰੀ ਪਾਰਟੀਆਂ ਗੇਮ 'ਚ ਨੇ। ਤਾਂ ਇਹ ਇਸ ਸੀਟ ਦੀ ਸਭ ਤੋਂ ਵੱਡੀ ਖੂਬੀ ਹੈ ਕਿ ਇਸ ਵਾਰ ਜਿਹੜਾ ਹੈ ਕਿ ਹਰ ਪਾਰਟੀ ਨੂੰ ਏੜੀ ਚੋਟੀ ਦਾ ਜ਼ੋਰ, ਮਤਲਬ ਜਿਹਨੂੰ ਕਹਿੰਦੇ ਨੇ ਢਿੱਡੋਂ ਜ਼ੋਰ ਲਾਉਣਾ ਪਏਗਾ ਕਿ ਇਸ ਨੂੰ ਅਸੀਂ ਜਿੱਤੀਏ ਅਤੇ ਪ੍ਰੈਜੈਂਟੇਸ਼ਨ ਦੋ ਹਜ਼ਾਰ ਸਤਾਈ ਦੀ ਦਈਏ ਕਿ ਦੇਖੋ ਜੀ, ਜਨਤਾ ਸਾਡੇ ਨਾਲ ਹੈ।
ਹੂੰ
ਤਾਂ ਇਸ ਕਰਕੇ ਇਹ election ਜਿਹੜੀ ਹੈ ਬੜੀ ਇੰਪੋਰਟੈਂਟ ਮੰਨੀ ਜਾ ਰਹੀ ਹੈ ਜੀ।
ਹੂੰ ਸਰ, ਨਵੇਂ ਚਿਹਰੇ ਦੇਖਣ ਨੂੰ ਮਿਲ ਰਹੇ ਨੇ ਇਸ ਵਾਰ ਗੱਲ ਕੀਤੀ ਜਾਵੇ ਚੋਣਾਂ ਦੇ ਵਿੱਚ।
ਬਿਲਕੁਲ, ਨਵੇਂ ਚਿਹਰੇ ਤੇ ਕੁਝ ਬਦਲੇ ਹੋਏ ਚਿਹਰੇ ਵੀ ਨਜ਼ਰ ਆ ਰਹੇ ਨੇ।
ਹੂੰ
ਤੁਸੀਂ ਦੇਖੋ ਹਰਮੀਤ ਸਿੰਘ ਸੰਧੂ, ਸਭ ਤੋਂ ਪਹਿਲੇ ਸ਼ੁਰੂਆਤ ਹੀ ਆਪਾਂ ਹਰਮੀਤ ਸਿੰਘ ਸੰਧੂ ਹੋਰਾਂ ਤੋਂ ਕਰਾਂਗੇ, ਕਿਉਂਕਿ ਇੱਕ ਪੁਰਾਣਾ ਚਿਹਰਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸੀਟ ਤੋਂ ਉਹ ਆਜ਼ਾਦ ਵੀ ਜਿੱਤ ਚੁੱਕੇ ਨੇ।
ਹੂੰ ਹੂੰ
ਇਹ ਇੱਕ ਉਹਨਾਂ ਦੀ ਬੜੀ ਵੱਡੀ ਪ੍ਰਾਪਤੀ ਹੈ ਕਿ ਇੱਕ ਆਜ਼ਾਦ ਉਮੀਦਵਾਰ ਜਿੱਤਣਾ, ਉਸ ਤੋਂ ਬਾਅਦ ShiromaniAkaliDal ਤੋਂ ਜਿੱਤਣਾ, ਫਿਰ ਹਾਰ ਜਾਣਾ ਔਰ ਉਸ ਤੋਂ ਬਾਅਦ ਦੁਬਾਰਾ ਆਮ ਆਦਮੀ ਪਾਰਟੀ ਦੇ ਵਿੱਚ ਨਵੇਂ ਤਰੀਕੇ ਦੇ ਨਾਲ ਆਉਣਾ। ਤਾਂ ਹਰਮੀਤ ਸਿੰਘ ਸੰਧੂ ਕਿਤੇ ਨਾ ਕਿਤੇ ਇੱਕ ਹੌਟ ਫੇਵਰੇਟ ਜਿਹੜੇ ਨੇ ਉਹ ਇਸ ਸੀਟ ਦੇ ਉੱਤੇ ਮੰਨੇ ਜਾ ਰਹੇ ਨੇ। ਉਹਦਾ ਕਾਰਨ ਹੈ ਕਿ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਨੇ, ਇਸ ਵੇਲੇ ਚੋਣ ਲੜ ਰਹੇ ਨੇ, ਤਾਂ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਵੀ ਹੈ। ਤਾਂ ਆਮ ਆਦਮੀ ਪਾਰਟੀ ਜਿਹੜੀ ਸੱਤਾ ਸਰਕਾਰ ਹੁੰਦੀ ਨਾ, ਉਹਦਾ ਕਿਤੇ ਨਾ ਕਿਤੇ ਇੱਕ ਐਜ ਔਰ ਐਡਵਾਂਟੇਜ ਹੁੰਦਾ ਹੀ ਹੈ, ਤਕਰੀਬਨ ਹਰ ਜਿਮਨੀ ਚੋਣ ਦੇ ਵਿੱਚ ਦੇਖਣ ਨੂੰ ਮਿਲਦਾ।
ਹੂੰ
ਕਿਉਂਕਿ ਤਰਨ ਤਾਰਨ ਜਿਹੜਾ ਥੋੜ੍ਹਾ ਜਿਹਾ ਐਕਸਟਰਾ ਅਸੀਂ ਇਸ ਕਰਕੇ ਮੰਨ ਰਹੇ ਹਾਂ ਕਿ ਇੱਥੇ ਕੁਝ ਆਜ਼ਾਦ ਉਮੀਦਵਾਰ ਵੀ ਮੈਦਾਨ 'ਚ ਨੇ ਔਰ ਦੂਸਰਾ ਸੱਤਾ ਦੇ ਬਿਲਕੁਲ ਨੇੜੇ ਆ ਕੇ ਇਹ ਸੀਟ ਅਨਾਉਂਸ ਹੋਈ ਹੈ। ਔਰ ਅਕਸਰ ਵੇਖਿਆ ਜਾਂਦਾ ਜਿਮਨੀ ਚੋਣਾਂ 'ਚ ਜਦੋਂ ਕਿਸੇ ਪਰਿਵਾਰ ਦੇ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਪਰਿਵਾਰਕ ਮੈਂਬਰ ਨੂੰ ਹੀ ਟਿਕਟ ਦਿੱਤੀ ਜਾਂਦੀ ਹੈ, ਲੇਕਿਨ ਇੱਥੇ ਹਰਮੀਤ ਸੰਧੂ ਜਿਹੜਾ ਹੈ ਉਹ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ।
ਜੀ
ਤਾਂ ਕੁੱਲ ਮਿਲਾ ਕੇ ਉਮੀਦਵਾਰੀ ਜਿਹੜੀ ਹੈ ਉਹ ਜਿੱਤ ਦੇ ਰਸਤੇ 'ਚ ਕਿਵੇਂ ਪਹੁੰਚੇਗੀ, ਉਹਦੇ ਵਾਸਤੇ ਮਿਹਨਤ ਕਰਨ ਦੀ ਲੋੜ ਹੈ ਜੀ।
ਹੂੰ ਭਾਈ ਮਨਦੀਪ ਸਿੰਘ ਦਾ ਨਵਾਂ ਚਿਹਰਾ ਹੈ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ, ਕੀ ਲੱਗਦਾ ਹੈ ਕਿ ਉਹ ਲੋਕਾਂ ਦਾ ਵਿਸ਼ਵਾਸ ਜਿੱਤ ਪਾਣਗੇ?
ਦੇਖੋ, ਆਜ਼ਾਦ ਉਮੀਦਵਾਰ ਵਾਸਤੇ ਕੋਈ ਵੀ ਚੋਣ ਜਿੱਤਣੀ ਬਹੁਤ ਔਖੀ ਹੁੰਦੀ ਹੈ, ਖਾਸ ਕਰਕੇ ਜਦੋਂ ਉਹ ਵਿਅਕਤੀ ਜਿਹੜਾ ਕਿ ਉਸ ਇਲਾਕੇ ਦਾ ਨਾ ਹੋਵੇ।
ਹੂੰ
ਮਨਦੀਪ ਸਿੰਘ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਲੜ ਰਹੇ ਨੇ। ਉਹ ਸੀਟ ਤੋਂ ਐਮਪੀ ਅੰਮ੍ਰਿਤਪਾਲ ਬਣ ਚੁੱਕੇ ਨੇ, ਠੀਕ ਹੈ, ਉਹਨਾਂ ਦੀ ਸਪੋਰਟ ਪੂਰੀ ਪਾਰਟੀ ਦੀ ਉਹਨਾਂ ਨੂੰ ਹੈ, ਪਰ ਹਾਲਾਤ ਬਦਲਦੇ ਨੇ।
ਹੂੰ
ਸਿਆਸਤ ਕਦੀ ਇੱਕ ਤਰ੍ਹਾਂ ਦੀ ਨਹੀਂ ਰਹਿੰਦੀ, ਸਿਆਸਤ 'ਚ ਬਦਲਾਵ ਨਜ਼ਰ ਆਉਂਦੇ ਨੇ।
ਹੂੰ
ਤੁਸੀਂ ਦੇਖੋ ਕਿ ਅਸੀਂ ਅਗਰ ਪੰਥਕ ਸੀਟ ਲੈ ਲਈਏ, ਅਸੀਂ ਬਾਰ-ਬਾਰ ਕਈ ਵਾਰ ਦੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ ਕਿ ਪੰਥਕ ਸੀਟ ਹੈ, ਪਰ ਤੁਸੀਂ ਦੇਖੋ ਕਿ ਇਸ ਸੀਟ ਦੇ ਉੱਤੇ ਇੱਕ ਹਿੰਦੂ ਚਿਹਰਾ ਵੀ ਜਿੱਤ ਚੁੱਕਾ, ਧਰਮਵੀਰ ਅਗਨੀਹੋਤਰੀ, ਉਹ ਉੱਥੋਂ ਜਿੱਤ ਹਾਸਲ ਕਰ ਚੁੱਕੇ ਨੇ।
ਹੂੰ
ਔਰ ਅਗਰ ਕੋਈ ਹਿੰਦੂ ਚਿਹਰਾ ਅਗਰ ਜਿੱਤਿਆ ਹੈ ਤਾਂ that means it shows ਕਿ ਲੋਕ ਵਿਅਕਤੀ ਨੂੰ ਵੋਟ ਪਾਉਂਦੇ ਆ।
ਹੂੰ
ਠੀਕ ਹੈ, ਉਸ ਵੇਲੇ ਕਾਂਗਰਸ ਦੀ ਹਵਾ ਸੀ, ਲੇਕਿਨ ਕਾਂਗਰਸ ਨੇ ਇੱਕ ਬਹੁਤ ਵੱਡਾ ਦਾਅ ਖੇਡਿਆ ਕਿ ਸੀਟ ਜਿਹੜੀ ਹੈ ਉਹ ਇੱਕ ਹਿੰਦੂ ਪਰਿਵਾਰ ਨੂੰ ਦਿੱਤੀ। ਉਸ ਹਿੰਦੂ ਪਰਿਵਾਰ ਨੂੰ ਸੀਟ ਐਕਸੈਪਟ ਹੋਈ ਤਾਂ ਉਸ ਨੂੰ ਪੰਜਾਹ ਹਜ਼ਾਰ ਤੋਂ ਵੱਧ ਵੋਟ ਪਈ। ਤਾਂ ਇਸ ਕਰਕੇ ਅਗਰ ਅਸੀਂ ਕਹੀਏ ਕਿ ਇੱਕ ਨਵੇਂ ਵਿਅਕਤੀ ਦਾ ਆ ਕੇ ਉਸ ਸੀਟ ਦੇ ਉੱਤੇ ਰਾਜ ਕਰਨਾ, ਇਹ ਕਾਫੀ ਮੁਸ਼ਕਲ ਲੱਗਦਾ। ਠੀਕ ਹੈ, ਵੋਟ ਜ਼ਰੂਰ ਪੈਂਦੀ ਹੈ, ਵੋਟ ਦੇ ਵਿੱਚ ਕੋਈ ਦਿੱਕਤ ਨਹੀਂ ਕਿ ਵੋਟ, ਇਹ ਨਹੀਂ ਹੁੰਦਾ ਕਿ ਵੋਟ ਨਹੀਂ ਪਏਗੀ, ਪਰ ਲੋਕਲ ਬੰਦਾ ਜਿਹੜਾ ਹੈ ਉਸ ਦਾ ਐਡਵਾਂਟੇਜ ਹਮੇਸ਼ਾ ਤੋਂ ਰਿਹਾ। ਹਰਮੀਤ ਸੰਧੂ ਵੀ ਅੰਮ੍ਰਿਤਸਰ ਰਹਿੰਦੇ ਨੇ, ਪਰ ਉਹਨਾਂ ਦਾ ਅਗਰ ਸਿਆਸਤ ਦਾ ਅੱਡਾ ਕਹੀਏ ਤਾਂ ਉਹ ਤਰਨ ਤਾਰਨ ਹੀ ਰਿਹਾ। ਤਰਨ ਤਾਰਨ ਜ਼ਿਲ੍ਹੇ 'ਚ ਹੀ ਉਹਨਾਂ ਨੇ ਸਿਆਸਤ ਕੀਤੀ ਹੈ ਔਰ ਉਹਨਾਂ ਦੇ ਲੋਕਲ ਜਿਹੜੇ ਕੰਟੈਕਟਸ ਨੇ ਉਹ ਬਹੁਤ ਉੱਥੇ ਬਿਹਤਰ ਨੇ।
ਹੂੰ
ਦੇਖੋ, ਵਿਵਾਦ ਹਰ ਕਿਸੇ ਲੀਡਰ ਨਾਲ ਚੱਲਦਾ ਹੈ, ਪਰ ਇਸ ਤਰੀਕੇ ਦੇ ਨਾਲ ਇਲੈਕਸ਼ਨਸ ਜਦੋਂ ਆਉਂਦੀਆਂ ਨੇ ਨਾ, ਤਾਂ ਸਿਆਸਤਦਾਨ ਏੜੀ ਚੋਟੀ ਦਾ ਜ਼ੋਰ ਲਾਉਂਦੇ ਨੇ। ਕਾਂਗਰਸ ਵੀ ਹੈ, ਅਕਾਲੀ ਦਲ ਵੀ।
ਹੂੰ
ਅਕਾਲੀ ਦਲ ਇੱਕ ਨਵੇਂ ਫਾਰਮੈਟ 'ਚ ਲੈ ਕੇ ਆ ਰਿਹਾ।
ਹੂੰ
ਅਕਾਲੀ ਦਲ ਨੇ ਇੱਕ ਪ੍ਰਿੰਸੀਪਲ ਨੂੰ ਧਰਮੀ ਫੌਜੀ ਦਾ ਪਰਿਵਾਰ ਲੈ ਕੇ ਆ ਰਿਹਾ। ਸੋ ਪੰਥਕ ਸਿਆਸਤ ਜਿਹੜੀ ਹੈ ਇੱਥੇ ਚੱਲ ਰਹੀ ਹੈ, ਸ਼ਹਿਰੀ ਸਿਆਸਤ ਵੀ ਚੱਲ ਰਹੀ ਹੈ, ਪੇਂਡੂ ਸਿਆਸਤ ਵੀ ਚੱਲ ਰਹੀ ਹੈ ਜੀ।
ਹੂੰ ਸਰ, ਕੀ ਲੱਗਦਾ ਹੈ ਕਿ ਇਸ ਵਾਰ ਪਲੜਾ ਕਿਸ ਦਾ ਜ਼ਿਆਦਾ ਭਾਰੀ ਹੋਵੇਗਾ? ਕਿਉਂਕਿ ਅਗਰ ਪਿਛਲੇ ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ShiromaniAkaliDal ਵੀ ਕਾਫੀ ਐਕਟਿਵ ਰਿਹਾ, ਤਾਂ ਉਹਨਾਂ ਦਾ ਵੀ ਜਿਹੜਾ ਪਲੜਾ ਕਿਤੇ ਨਾ ਕਿਤੇ ਭਾਰੀ ਲੱਗ ਰਿਹਾ ਹੈ, ਪਰ ਇਸ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਤਾਂ ਕੀ ਲੱਗਦਾ ਹੈ ਕਿ ਕਿ ਲੋਕ ਜ਼ਿਆਦਾ ਕਿਸ ਨੂੰ ਵੋਟ ਪਾਉਣਗੇ?
ਦੇਖੋ, ਇੱਕ ਲੱਖ ਪਚਾਨਵੇਂ ਹਜ਼ਾਰ ਵੋਟਰ ਤਰਨ ਤਾਰਨ ਦੇ ਸੀਟ ਦੇ ਉੱਤੇ ਹੈ ਤੇ ਤਕਰੀਬਨ ਸੱਠ ਹਜ਼ਾਰ ਦੇ ਕਰੀਬ ਸ਼ਹਿਰੀ ਵੋਟ ਹੈ, ਤਾਂ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਪੇਂਡੂ ਵੋਟ।
ਹੂੰ
ਔਰ ਪੇਂਡੂ ਵੋਟ ਵੀ ਪਰਟੀਕੂਲਰ ਪੇਂਡੂ ਵੋਟ ਨਹੀਂ ਹੈ ਪੂਰੀ ਨੂੰ ਕਹਿ ਸਕਦੇ, ਕਿਉਂਕਿ ਜਿਹੜੇ ਕਸਬੇ ਨੇ ਉੱਥੇ ਜਿਹੜੇ ਵਪਾਰੀ ਲੋਕ ਨੇ ਉਹ ਕਾਫੀ ਵੈਲ ਆਫ ਨੇ, ਚੰਗੇ ਨੇ ਔਰ ਕਾਫੀ ਮਤਲਬ ਅਲੱਗ-ਅਲੱਗ ਧਰਮਾਂ ਤੋਂ ਬਿਲੋਂਗ ਕਰਦੇ ਨੇ।
ਹੂੰ
ਤਾਂ ਇੱਕ ਲੱਖ ਪਚਾਨਵੇਂ ਹਜ਼ਾਰ VOTING ਦੇ ਵਿੱਚੋਂ ਜਿਮਨੀ ਚੋਣਾਂ 'ਚ ਔਸਤਨ ਜਿਹੜੀ ਹੈ ਪੰਜਾਹ ਹਜ਼ਾਰ, ਫਿਫਟੀ ਪਰਸੈਂਟ VOTING ਤਕਰੀਬਨ ਹੁੰਦੀ ਹੈ, ਤੇ ਮੰਨ ਕੇ ਚੱਲੀਏ ਇੱਕ ਲੱਖ ਦੇ ਕਰੀਬ VOTING ਅਗਰ ਹੁੰਦੀ ਹੈ, ਤੇ ਅਸੀਂ ਤਾਂ ਕਹਿੰਦੇ ਕਿ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਬੰਦਾ ਹੀ ਵੋਟ ਪਾਵੇ, ਕਿਉਂਕਿ ਅਸੀਂ ਤੇ ਹਮੇਸ਼ਾ ਅਪੀਲ ਕਰਦੇ ਹਾਂ ਕਿ ਅਸੀਂ ਆਪਣੇ ਕੇ ਲੋਕਾਂ ਨੂੰ ਕਹਿੰਦੇ ਕਿ ਵੱਧ ਤੋਂ ਵੱਧ VOTING ਕਰੋ।
ਹੂੰ ਹੂੰ
ਪਰ VOTING ਦੇ ਵਿੱਚ ਜਦੋਂ ਪੰਜ ਤਰਫਾ ਮੁਕਾਬਲਾ ਹੋ ਜਾਂਦਾ ਨਾ, ਤਾਂ ਇਸ ਵਾਰ ਇਹ ਨਹੀਂ ਹੋਏਗਾ ਕਿ ਪੰਜਾਹ ਹਜ਼ਾਰ ਵੋਟ ਵਾਲਾ ਜਿੱਤੇਗਾ, ਕਿਉਂਕਿ ਅਕਾਲੀ ਦਲ ਜਿਸ ਸਿਆਸਤ ਦੇ ਨਾਲ ਕੰਮ ਕਰ ਰਿਹਾ ਹੈ, ਅਕਾਲੀ ਦਲ ਸਿੱਧੇ ਤੌਰ ਤੇ ਕਹਿ ਰਿਹਾ ਕਿ ਧਰਮੀ ਫੌਜੀ ਨੂੰ ਵੋਟ ਪਾਉਣੀ ਹੈ, ਤਾਂ ਧਰਮੀ ਫੌਜੀ ਦਾ ਫੈਕਟ ਜਿਹੜਾ ਹੈ ਉਸ ਕਰਕੇ ਉਸ ਨੂੰ ਕਾਊਂਟਰ ਕਰਨ ਵਾਸਤੇ ਆਜ਼ਾਦ ਉਮੀਦਵਾਰ ਨੇ ਜਾਂ ਐਮ ਪੀ ਜਿਹੜੇ ਨੇ ਸਰਬਜੀਤ ਸਿੰਘ ਖਾਲਸਾ ਨੇ, ਉਹ ਵੀ ਅਪੋਜ਼ ਕਰ ਰਹੇ ਨੇ।
ਹੂੰ ਹੂੰ
ਤਾਂ ਸਿਆਸਤ ਪੰਥਕ ਵੀ ਹੈ, ਸਿਆਸਤ ਸ਼ਹਿਰੀ ਵੀ ਹੈ।
ਹੂੰ
ਤਾਂ ਕੁੱਲ ਮਿਲਾ ਕੇ ਜਿਸ ਤਰ੍ਹਾਂ ਤੁਸੀਂ ਕਿਹਾ ਸਟਾਰਟਿੰਗ ਤੇ ਕਿ ਗੁੰਝਲਦਾਰ ਸੀਟ ਹੈ, ਤਾਂ ਸੀਟ ਜ਼ਰੂਰ ਗੁੰਝਲਦਾਰ ਬਣ ਚੁੱਕੀ ਹੈ, ਬਟ ਕੁੱਲ ਮਿਲਾ ਕੇ ਸਿਆਸਤਦਾਨ ਦਾ ਆਪਣਾ ਅਕਸ ਕੀ ਹੈ, ਤੁਹਾਡੀ ਨਿੱਜੀ ਵੋਟ ਕਿੰਨੀ ਹੈ, ਤੁਹਾਡੇ ਨਿੱਜੀ ਕੰਟੈਕਟ ਕਿੰਨੇ ਨੇ, ਤਾਂ ਇਹ ਬਹੁਤ ਮੈਟਰ ਕਰਦਾ ਜੀ।
ਹੂੰ ਹੂੰ ਕਾਂਗਰਸ ਬਾਰੇ ਕੀ ਵਿਚਾਰ ਨੇ? ਬਹੁਤ ਸਾਰੇ ਅਜਿਹੇ ਵੀ ਲੀਡਰਸ ਨੇ ਜੋ ਕਿ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ ਹਾਲ ਹੀ ਦੇ ਵਿੱਚ, ਤਾਂ ਕਾਂਗਰਸ ਨੂੰ ਕਿੰਨਾ ਕੁ ਪਿਆਰ ਮਿਲੇਗਾ ਤਰਨਤਾਰਨ ਸ਼ਹਿਰ?
ਦੇਖੋ, ਕਰਨ ਬੁਰਜ ਜਿਹੜੇ ਨੇ ਇੱਕ ਨਵਾਂ ਚਿਹਰਾ ਨੇ।
ਹੂੰ
ਕਰਨ ਬੁਰਜ ਦੀ ਕੋਈ ਸਿਆਸਤ ਇਸ ਤਰ੍ਹਾਂ ਦੀ ਵੀ ਨਹੀਂ ਹੈ ਕਿ ਉਹਨਾਂ ਨੇ ਕੋਈ ਪਿਛਲੇ ਕੁਝ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਕੰਮ ਕੀਤੇ ਹੋਣ।
ਹੂੰ
ਕਰਨ ਬੁਰਜ ਨੂੰ ਟਿਕਟ ਦਿੱਤੀ ਗਈ ਹੈ। ਕਾਂਗਰਸ ਨੇ ਇੱਕ ਐਕਸਪੈਰੀਮੈਂਟ ਕੀਤਾ ਕਿ ਅਸੀਂ ਇੱਕ ਨਵੇਂ ਚਿਹਰੇ ਨੂੰ ਲੈ ਕੇ ਆਉਂਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਉੱਥੇ ਜਿਹੜੇ ਜਿਹੜੇ ਕਾਂਗਰਸ ਦੇ ਸੀਜ਼ਨਲ ਜਿਹੜੇ ਸਿਆਸਤਦਾਨ ਸੀ, ਉਹ ਟਿਕਟ ਮੰਗ ਰਹੇ ਸੀ, ਲੇਕਿਨ ਫਿਰ ਵੀ ਕਰਨ ਬੁਰਜ ਹੋਣਾਂ ਨੂੰ ਇੱਕ ਨਵੇਂ ਚਿਹਰੇ ਨੂੰ ਉੱਥੇ ਲਿਆਂਦਾ ਰਿਹਾ। ਔਰ ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਵੈਸੇ ਤਾਂ ਕਿਹਾ ਜਾਂਦਾ ਕਦੀ ਇਕੱਠੀ ਨਹੀਂ ਹੁੰਦੀ, ਲੇਕਿਨ ਇਸ ਵਾਰ ਕਾਂਗਰਸ ਪਾਰਟੀ ਦਾ ਵਿੱਚ ਇੱਕ ਚੀਜ਼ ਹੈ ਕਿ ਤੁਸੀਂ ਦੇਖੋ ਕਿ ਸਾਰੀ ਲੀਡਰਸ਼ਿਪ ਇਸ ਵੇਲੇ ਤੁਹਾਨੂੰ ਸਿਰਫ ਔਰ ਸਿਰਫ ਤਰਨ ਤਾਰਨ 'ਚ ਨਜ਼ਰ ਆ ਰਹੀ ਹੈ।
ਹੂੰ ਹੂੰ
ਕਾਂਗਰਸ ਨੂੰ ਅਸੀਂ ਅਗਰ ਗੇਮ 'ਚੋਂ ਬਾਹਰ ਕੱਢ ਦਈਏ ਤੇ ਇਹ ਕਹਿਣਾ ਨਾਮੁਮਕਿਨ ਹੈ। Congress is a part of this election ਔਰ ਉਹਦੇ ਵਾਸਤੇ ਮਿਹਨਤ ਕਰਨੀ ਪਏਗੀ। ਦੇਖੋ, ਸੀਟ ਦਾ ਅੰਕਲਨ ਜਿਹੜਾ ਨਾ, ਇਸ ਸੀਟ ਦਾ ਅੰਕਲਨ ਕਰਨਾ ਬਹੁਤ ਔਖਾ, ਕਿਉਂਕਿ ਮਨਦੀਪ ਸਿੰਘ ਹਨਾ ਦੀ ਜਿਸ ਤਰੀਕੇ ਨਾਲ ਐਂਟਰੀ ਹੁੰਦੀ ਹੈ, ਤੁਸੀਂ ਦੇਖੋ ਕਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਹੁੰਗਾਰਾ ਮਿਲਦਾ।
ਹੂੰ
ਪਰ ਸੋਸ਼ਲ ਮੀਡੀਆ ਦਾ ਜਿਹੜਾ ਹੁੰਗਾਰਾ ਹੈ, ਉਹ ਇਹ ਨਹੀਂ ਕਿ ਤਰਨ ਤਾਰਨ ਦਾ ਹੀ ਹੈ।
ਹੂੰ
ਕੋਈ ਦਿੱਲੀ ਬੈਠਾ ਬੰਦਾ, ਕੋਈ ਕੈਨੇਡਾ ਬੈਠਾ ਬੰਦਾ, ਅਮਰੀਕਾ ਬੈਠਾ ਬੰਦਾ ਵੀ ਕਰ ਰਿਹਾ। ਮਨਦੀਪ ਸਿੰਘ ਹਨਾ ਨੂੰ ਵੀ ਬਹੁਤ ਮਿਹਨਤ ਕਰਨੀ ਪਏਗੀ, ਕਿਉਂਕਿ ਉਹਨਾਂ ਨੂੰ ਪਹਿਲੇ ਲੋਕਾਂ ਨੂੰ ਦੱਸਣਾ ਪਏਗਾ ਕਿ ਮੈਂ ਕੌਣ ਹਾਂ।
ਹੂੰ
ਕਿਉਂਕਿ ਅਗਰ ਐਮਪੀ ਅੰਮ੍ਰਿਤਪਾਲ ਹਨਾ ਦੀ ਗੱਲ ਕਰੀਏ, ਅੰਮ੍ਰਿਤਪਾਲ ਹਨਾ ਨੂੰ ਲੋਕ ਜਾਣਦੇ ਸੀ, ਕਿਉਂਕਿ ਬੀਤੇ ਕੁਝ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਨੇ ਟਿਕਟ ਦਾ ਐਲਾਨ ਕੀਤਾ। ਦੇਖੋ, ਉਸ ਪਰਿਵਾਰ ਦੇ ਨਾਲ ਕੰਪੈਰੀਜ਼ਨ ਕਰਕੇ ਤੁਸੀਂ ਅਗਰ election ਲੜ ਰਹੇ ਹੋ ਕਿ ਤੁਸੀਂ ਸੋਚੋਗੇ ਕਿ ਅਸੀਂ ਉਹਦੇ ਨਾਲ ਜਿੱਤ ਹਾਸਲ ਕਰ ਦਾਂਗੇ, ਤਾਂ ਇਹ ਕੋਈ ਸਮਝਦਾਰੀ ਨਹੀਂ ਹੈ।
ਹੂੰ
ਮਿਹਨਤ ਤੁਹਾਨੂੰ ਬਹੁਤ ਕਰਨੀ ਪਏਗੀ, ਕਿਉਂਕਿ ਉਸ ਅਕਸ ਤੇ ਇਸ ਅਕਸ ਦੇ ਵਿੱਚ ਕਾਫੀ ਫਰਕ ਹੈ, ਤਾਂ ਉਸ ਅਕਸ ਨੂੰ ਜਿਹੜਾ ਹੈ ਜਿਹੜਾ ਹੈ ਠੀਕ ਕਰਨਾ ਪਏਗਾ।
ਹੂੰ
ਦੂਸਰੀ ਗੱਲ ਜਿਹੜੀ ਪੰਥਕ ਸਿਆਸਤ ਦੀ ਹੈ, ਕਿਉਂਕਿ ਧਰਮੀ ਫੌਜੀ ਦਾ ਪਰਿਵਾਰ ਹੈ, ਤੁਸੀਂ ਦੇਖੋ ਅਕਾਲੀ ਦਲ ਬਹੁਤ ਅੱਛੇ ਤਰੀਕੇ ਦੇ ਨਾਲ election ਲੜ ਰਿਹਾ ਹੈ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਹੂੰ
ਪਰ ਕੁੱਲ ਮਿਲਾ ਕੇ ਹਰਮੀਤ ਸਿੰਘ ਸੰਧੂ ਜਿਹੜੇ ਨੇ, ਉਹ ਇੱਕ ਜਿਹੜਾ ਸਿਆਸਤ ਦਾ ਜਿਹੜਾ ਇੱਕ ਚਿਹਰਾ ਨੇ ਨਾ, ਉਹ ਜ਼ਰੂਰ ਨੇ। ਮਤਲਬ ਹਰਮੀਤ ਸਿੰਘ ਸੰਧੂ ਦੇ ਨਾਲ ਫਾਈਟ ਹੋ ਰਹੀ ਹੈ ਜੀ, ਇਹ ਚੱਕਰ।
ਹੂੰ bjp ਦਾ ਸਰ ਕੀ ਖਿਆਲ ਹੈ? bjp ਦੇ ਵਿੱਚ ਹਰਜੀਤ ਸਿੰਘ ਸੰਧੂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਤਰਨਤਾਰਨ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਜਿਹੜਾ ਸਿੱਕਾ ਉਹ ਚੱਲੇਗਾ?
ਦੇਖੋ, ਭਾਜਪਾ ਦਾ ਉਹ ਗੜ੍ਹ ਨਹੀਂ ਹੈ।
ਭਾਜਪਾ ਦਾ ਗੜ੍ਹ ਨਹੀਂ ਹੈ, ਪਰ ਭਾਜਪਾ ਆਪਣੇ ਅਕਸ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰੇਗੀ। ਭਾਜਪਾ ਇਹ ਕੋਸ਼ਿਸ਼ ਕਰੇਗੀ ਕਿ ਕਿਸੇ ਤਰੀਕੇ ਅਸੀਂ ਆਪਣੀਆਂ ਵੋਟਰ ਦੀ ਗਿਣਤੀ ਵਧਾਈਏ, ਵੱਧ ਤੋਂ ਵੱਧ ਵੋਟਰ ਅਸੀਂ ਵੋਟਸ ਲੈ ਕੇ ਜਾਈਏ। ਦੇਖੋ, ਕਈ ਵਾਰ ਇਸ ਸੀਟ ਦੇ ਉੱਤੇ ਅਗਰ ਪਿਛਲੇ ਪੰਜ ਸੀਟਾਂ ਦਾ ਅੰਕਲਨ ਕਰ ਲਈਏ ਤਾਂ ਭਾਜਪਾ ਲਿਸਟ 'ਚ ਵੀ ਨਹੀਂ ਹੈ। ਤਾਂ ਇਸ ਕਰਕੇ ਭਾਜਪਾ ਜਿੱਤ ਜਾਏਗੀ ਇਹ ਕਹਿਣਾ ਕਾਫੀ ਮਤਲਬ ਇੰਪੋਸੀਬਲ ਜਿਹਾ ਲੱਗਦਾ ਕਿ ਭਾਜਪਾ ਜਿੱਤ ਜਾਏਗੀ। ਭਾਜਪਾ ਆਪਣੇ ਅਕਸ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰੇਗੀ, ਭਾਜਪਾ ਆਪਣੀ ਹਾਈਟ ਵਧਾਉਣ ਦੀ ਕੋਸ਼ਿਸ਼ ਕਰੇਗੀ ਕਿ ਅਸੀਂ ਵੀ ਇੱਕ ਸਿਆਸਤ ਦਾ ਹਿੱਸਾ ਹਾਂ, ਅਸੀਂ ਵੀ ਵੋਟ ਲੈ ਸਕਦੇ ਹਾਂ, ਕਿਉਂਕਿ ਮਿਹਨਤ ਹਰ ਕਿਸੇ ਵਿਅਕਤੀ ਵੱਲੋਂ ਕੀਤੀ। ਹਰਜੀਤ ਸਿੰਘ ਸੰਧੂ ਉਹਨਾਂ ਵੱਲੋਂ ਖਲੋਤੇ ਨੇ, ਉਹਨਾਂ ਵੱਲੋਂ ਕਾਫੀ ਮਿਹਨਤ ਕੀਤੀ ਜਾ ਰਹੀ, ਯੰਗ ਚਿਹਰਾ ਨੇ, ਮਿਹਨਤ ਕਰ ਰਹੇ ਨੇ। ਲੇਕਿਨ ਗੱਲ ਅਗਰ ਜਿੱਤ ਦੀ ਆਵੇ ਤਾਂ ਭਾਜਪਾ ਜਿਹੜੀ ਹੈ ਜਿੱਤ ਦੇ ਨੇੜੇ ਵੀ ਅਗਰ ਪਹੁੰਚ ਜਾਏ ਤਾਂ ਭਾਜਪਾ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਅਕਾਲੀ ਦਲ ਤੁਸੀਂ ਦੇਖੋ ਕਿ ਲੰਬੇ ਸਮੇਂ ਤੋਂ ਉੱਥੇ ਕੰਮ ਕਰ ਰਿਹਾ, ਔਰ ਪਿਛਲੇ ਅਗਰ ਦੋ ਦਹਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੀ ਸਭ ਤੋਂ ਸਰਗਰਮ ਸੀਟ ਹੈ ਮੰਨੀ ਜਾਂਦੀ ਹੈ। ਹਰਮੀਤ ਸਿੰਘ ਸੰਧੂ ਆਜ਼ਾਦ ਜਿੱਤੇ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਅਕਾਲੀ ਦਲ ਵੱਲੋਂ। ਉਸ ਤੋਂ ਬਾਅਦ ਅਕਾਲੀ ਦਲ ਨਾਲ ਉਹਨਾਂ ਦੀ ਬੇਰੁਖੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਜਿਹੜਾ ਹੈ ਨਾ ਉਹ ਉਹਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ। ਤਾਂ ਕੁੱਲ ਮਿਲਾ ਕੇ ਇੱਕ ਚੀਜ਼ ਸਾਫ਼ ਜ਼ਾਹਰ ਹੁੰਦੀ ਹੈ ਕਿ ਹਰਮੀਤ ਸਿੰਘ ਸੰਧੂ ਦੀ ਪਰਸਨਲ ਵੋਟ ਜਿੰਦਾ ਹੈ। ਉਸ ਜ਼ਿੰਦਾ ਵੋਟ ਨੂੰ ਢਾਹ ਕੌਣ ਲਾਏਗਾ? ਕਿਉਂਕਿ ਦੇਖੋ ਨਾ, ਪੰਜ ਤਰਫਾ ਮੁਕਾਬਲਾ ਹੋ ਗਿਆ। ਅਸੀਂ ਮੰਨ ਕੇ ਚੱਲੀਏ ਕਿ ਪੰਜ ਤਰਫਾ ਮੁਕਾਬਲਾ ਹੈ, ਤਾਂ ਪੰਜ ਤਰਫਾ ਮੁਕਾਬਲਾ ਦੇ ਵਿੱਚ ਕਿਹੜਾ ਬੰਦਾ ਕਿੰਨੀ ਢਾਹ ਕਿਸ ਨੂੰ ਲਾ ਦਿੰਦਾ? ਕਈ ਵਾਰ ਇਹ ਹੁੰਦਾ ਨਾ ਕਿ ਉਹ ਕਹਾਵਤ ਹੈ ਕਿ ਦੋਵਾਂ ਦੀ ਲੜਾਈ 'ਚ ਜਿਹੜੀ ਹੈ ਤੀਸਰਾ ਬੰਦਾ ਬਾਜੀ ਮਾਰ ਦਿੰਦਾ। ਤਾਂ ਉਹ ਇਸ ਵੇਲੇ ਆਪਣਾ personal vote bank, party vote bank, ਉਸ ਨੂੰ ਮੇਨਟੇਨ ਕਰਕੇ ਚੱਲਣ ਦੀ ਲੋੜ ਹੈ। ਉਹ ਮੇਨਟੇਨੈਂਸ ਕਿਵੇਂ ਹੋਏਗੀ, ਮੇਨਟੇਨੈਂਸ ਕਿੰਨੀ ਕੁ ਕਾਮਯਾਬ ਹੁੰਦੀ ਹੈ, ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਿਵੇਂ ਕਰਦੇ ਹੋ, ਇਹ ਬਹੁਤ ਮਾਇਨੇ ਰੱਖਦਾ, ਕਿਉਂਕਿ ਉਹ ਇੱਕ ਹਲਕਾ ਆਮ ਹਲਕਿਆਂ ਨਾਲੋਂ ਵੱਖਰਾ ਹੈ। ਨਾਰਮਲ ਹਲਕਿਆਂ 'ਚ ਦੇਖਦੇ ਹਾਂ ਕਿ ਵੱਧ ਵੋਟਰ ਸ਼ਹਿਰੀ ਦੀ ਹੁੰਦੀ ਹੈ, ਸ਼ਹਿਰੀ ਸੀਟ, ਹਾਲਾਂਕਿ tarantaran ਇੱਕ ਸਿਟੀ ਦੀ ਸੀਟ ਹੈ, ਲੇਕਿਨ ਫਿਰ ਵੀ ਉੱਥੇ ਪੇਂਡੂ ਵੋਟ ਬਹੁਤ ਜ਼ਿਆਦਾ, ਪਿੰਡ ਦੀ ਵੋਟ ਬਹੁਤ ਹੈ, ਤਕਰੀਬਨ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਪਿੰਡ ਦੀ ਵੋਟ ਹੈ। ਤਾਂ ਇਸ ਕਰਕੇ ਹਲਕੇ ਦੀ ਡਾਇਮੈਂਸ਼ਨ ਬਦਲ ਗਈ ਨਾ। ਤੁਸੀਂ ਦੇਖੋ, ਸ਼ਹਿਰੀ ਵੀ ਹੋ ਗਿਆ ਤੇ ਪੇਂਡੂ ਵੀ ਹੋ ਗਿਆ, ਔਰ ਪੇਂਡੂ ਜ਼ਿਆਦਾ ਹੋ ਗਿਆ ਕਿ ਸ਼ਹਿਰੀ ਹੋ ਗਿਆ। ਹੁਣ ਤੁਸੀਂ ਉਮੀਦਵਾਰ ਜਿੰਨੇ ਵੀ ਨੇ ਸਾਰੇ ਸ਼ਹਿਰੀ ਨੇ, ਪਿੰਡਾਂ ਤੱਕ ਕਿਵੇਂ ਰੀਚ ਕਰਦੇ ਆ, ਪਿੰਡਾਂ 'ਚ ਲੋਕਾਂ ਦੇ ਕੰਮ ਕਿੰਨੇ ਕੁ ਹੋਏ ਨੇ, ਪਿੰਡਾਂ 'ਚ ਲੋਕ ਸੈਟਿਸਫਾਈਡ ਕਿੰਨੇ ਨੇ, ਪਿੰਡਾਂ 'ਚ ਕੀ ਉਹਨਾਂ ਨੂੰ ਐਕਸੈਪਟ ਕਰਦੇ ਨੇ, ਕਿਉਂਕਿ ਪੰਚਾਇਤਾਂ ਇਸ ਵੇਲੇ ਆਮ ਆਦਮੀ ਪਾਰਟੀ ਕੋਲ ਹੈ, ਬਹੁ ਗਿਣਤੀ 'ਚ ਜਿਹੜੇ ਲੋਕ ਨੇ ਉਹਨਾਂ ਨਾਲ ਨੇ। ਸਰਕਾਰ ਦੇ ਖਿਲਾਫ ਵਿਰੋਧੀ ਐਲੀਗੇਸ਼ਨ ਲਗਾਉਂਦੇ ਨੇ, ਉਹ ਐਲੀਗੇਸ਼ਨ ਦਾ ਇੰਪੈਕਟ ਕੀ ਹੈ?
ਹੂੰ
ਮਤਲਬ ਤੁਸੀਂ ਜੇ ਕਹੋ ਕਿ ਇਸ ਸੀਟ ਨੂੰ ਇੱਕ ਅਸੀਂ ਦੋ ਕੁਰਸੀਆਂ ਤੇ ਬਹਿ ਕੇ ਆਂਕਲਨ ਕਰੀਏ ਤਾਂ ਬਹੁਤ ਟਫ ਹੋਏਗਾ, ਪਰ ਹਾਂ, ਇੱਕ ਰੁਝਾਨ, ਇੱਕ ਤਰੀਕੇ ਕਿ ਕਿਸ ਤਰ੍ਹਾਂ ਦੀ ਸਿਆਸਤ ਹੈ, ਕਿਸ ਤਰ੍ਹਾਂ ਦੇ ਲੋਕ ਨੇ, ਕੀ ਮੁੱਦੇ ਰਹਿਣਗੇ।
ਹੂੰ
ਹੁਣ ਦੇਖੋ, ਹਰ ਸ਼ਹਿਰ ਦੀ ਇੱਕ ਸਮੱਸਿਆ ਹੁੰਦੀ ਡੰਪ ਦੀ, Tarn Taran 'ਚ ਵੀ ਡੰਪ ਦੀ ਸਮੱਸਿਆ ਹੈ, ਉਸ ਨੂੰ ਇਗਨੋਰ ਇਗਨੋਰ ਨਹੀਂ ਕੀਤਾ ਜਾ ਸਕਦਾ।
ਬਿਲਕੁਲ। ਹੂੰ
ਹੋਰ ਸਿਟੀ ਦੀ ਹੈ, ਕਿਉਂਕਿ ਜਿਹੜਾ ਵੀ ਸ਼ਹਿਰ ਗਰੋ ਹੁੰਦਾ ਉਹਦੀ ਸਮੱਸਿਆਵਾਂ ਵੱਧਦੀਆਂ ਨੇ। ਪਰ ਪੰਜ ਤਰਫਾ ਸਿਆਸਤ ਦੇ ਨਾਲ ਇੱਕ ਵੱਖਰਾ ਮਾਹੌਲ ਜ਼ਰੂਰ ਸਿਰਜੇਗਾ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਸਤਾਈ ਦੀ ਪ੍ਰੈਜੈਂਟੇਸ਼ਨ ਇਸ ਤੋਂ ਵਧੀਆ ਨਹੀਂ ਮਿਲ ਸਕਦੀ ਕਿਸੇ ਵੀ ਸੂਬੇ 'ਚ।
ਹੂੰ
ਕੋਈ ਵੀ ਸੂਬਾ ਹੋਊਗਾ, ਚਾਹੇ ਅਗਰ ਐਮ ਪੀ ਦੀ ਵੀ election ਹੋਵੇ, ਤਾਂ ਉਸ ਦੇ ਵਾਸਤੇ ਵੀ ਇੱਕ ਸਭ ਤੋਂ ਵੱਡੀ ਹੈ ਗੋਲਡਨ ਗੇਟ ਹੈ ਕਿ ਹਰ ਵਿਅਕਤੀ ਕਹਿੰਦਾ ਕਿ ਅਸੀਂ ਆਪਣਾ ਸਿਆਸਤ ਦਾ ਖੰਭਾ ਜਰਾ ਪੂਰਾ ਖੜ੍ਹਾ ਕਰੀਏ ਤਾਂ ਕਿ ਅਸੀਂ ਲੋਕਾਂ ਨੂੰ ਦਿਖਾ ਪਾਈਏ ਕਿ ਦੇਖੋ ਜੀ, ਇਹ ਅਸੀਂ ਜਿੱਤ ਸਕਦੇ ਹਾਂ ਜਾਂ ਜਿੱਤ ਰਹੇ ਹਾਂ। ਤਾਂ ਸਿਆਸਤ ਕਾਫੀ ਗੂੜ੍ਹੀ ਹੈ ਇਸ ਮਾਮਲੇ 'ਚ, ਲੇਕਿਨ ਨਤੀਜੇ ਵੋਟ ਜਨਤਾ ਨੇ ਪਾਣੀ ਹੈ, ਨਤੀਜੇ ਜਨਤਾ ਨੇ ਦੇਣੇ ਆ। ਪਰ ਟ੍ਰੈਂਡ ਸੈਟਰ ਜਿਹੜਾ ਹੁੰਦਾ ਨਾ ਹਰ ਚੀਜ਼ ਦਾ, ਉਹ ਇਸ ਤਰ੍ਹਾਂ ਦਾ ਕੁਝ ਨਜ਼ਰ ਆ ਰਿਹਾ ਜੀ।
ਹੂੰ Tarn Taran ਚੋਣਾਂ ਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਪਿਆ?
ਬਹੁਤ ਵੱਡਾ, ਬਹੁਤ ਵੱਡਾ ਅਸਰ ਹੈ। ਤੁਸੀਂ ਦੇਖੋ ਨਾ, ਅੱਜ ਵੱਡੇ ਲੀਡਰ ਕਿਉਂ ਮੈਦਾਨ 'ਚ ਉਤਰ ਰਹੇ ਨੇ? ਨਹੀਂ ਤਾਂ ਅਕਸਰ ਜਿਮਨੀ ਚੋਣਾਂ ਹੁੰਦੀਆਂ, ਪਾਰਟੀ ਆਪਣੇ ਜਨਰਲ ਸੈਕਟਰੀ ਨੂੰ ਕਹਿ ਦਿੰਦੀ ਹੈ ਜਾਂ ਕੁਝ ਵੀ ਕਹਿ ਦਿੰਦੀ ਹੈ। ਬਕਾਇਦਾ ਤੌਰ ਦੇ ਉੱਤੇ ਤੁਸੀਂ ਦੇਖੋ, ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਗਈ ਇੱਕ ਜਿਮਨੀ ਚੋਣ ਵਾਸਤੇ, ਹਾਲਾਂਕਿ ਉਸ ਟਾਈਮ ਦੇ ਉੱਤੇ ਬਿਹਾਰ 'ਚ ਵੀ election ਨੇ,
ਹੂੰ ਹੂੰ
ਲੇਕਿਨ ਪੰਜਾਬ ਨੂੰ ਹਰ ਪਾਰਟੀ ਜਿਹੜੀ ਹੈ ਬੜੀ ਸੰਜੀਦਗੀ ਨਾਲ ਦੇਖ ਰਹੀ ਹੈ, ਇਸ ਕਰਕੇ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਹੁੰਦੀ ਹੈ। ਤੁਸੀਂ ਦੇਖੋ, ਜ਼ਮੀਨੀ ਲੈਵਲ 'ਤੇ ਕੁਝ ਚੀਜ਼ਾਂ ਹਿਡਨ ਨੇ ਜਿਹੜੀਆਂ ਕਿ ਅਸੀਂ ਅੱਜ ਲੋਕਾਂ ਨੂੰ ਆਪਣੇ ਇਸ ਮੰਚ ਤੋਂ ਦੱਸ ਰਹੇ ਹਾਂ। ਹਰ ਪਾਰਟੀ ਨੇ ਆਪਣੇ ਇੱਕ ਲੀਡਰ ਨੂੰ ਦੋ ਦੋ ਪੰਜ ਪੰਜ ਪਿੰਡ ਦਿੱਤੇ ਹੈ ਔਰ ਉੱਥੇ ਵਰਕਿੰਗ ਕਰ ਰਹੇ ਨੇ। ਸਾਡੇ ਸੋਰਸ ਸਾਨੂੰ ਦੱਸ ਰਹੇ ਨੇ ਕਿ ਉੱਥੇ ਪਿੰਡਾਂ ਦੇ ਵਿੱਚ ਜਿਹੜੇ ਲੀਡਰ ਬੈਠੇ ਨੇ, ਉੱਥੇ ਸੋਰਸ ਕੰਮ ਕਰ ਰਹੇ ਨੇ।
ਹੂੰ
ਗੱਲ ਹੈ ਕਿ ਅਸੀਂ ਕੋਈ ਵੀ ਲੀਡਰ ਆਪਣੇ ਆਪ ਨੂੰ ਕਿੰਨਾ ਕੁ ਇੰਪ੍ਰੈਸ ਕਰ ਪਾਉਂਦਾ ਲੋਕਾਂ ਨੂੰ, ਇਹ ਉਹਦੀ ਵਜ੍ਹਾ ਹੋਏਗੀ। ਲੇਕਿਨ ਹਲਕਾ ਥੋੜ੍ਹਾ ਅਲੱਗ ਹੈ, ਇਸ ਕਰਕੇ ਇਸ ਹਲਕੇ ਦੀ ਥੋੜ੍ਹਾ ਮਾਪਦੰਡ ਕਰਨਾ ਜਾਂ ਇਸ ਹਲਕੇ ਨੂੰ ਇੱਕ ਆਮ ਹਲਕੇ ਵਕਨ ਲੈਣਾ, ਇਹ ਸੌਖਾ ਨਹੀਂ ਹੈ ਬਿਲਕੁਲ, ਇਹਦੇ ਵਿੱਚ ਕਾਫੀ ਔਖਿਆਈ ਆਏਗੀ ਜੀ।
ਹੂੰ ਹੂੰ ਸਰ, ਤੁਸੀਂ ਜਿਵੇਂ ਕਹਿ ਰਹੇ ਸੀ ਕਿ ਇਹ ਇੱਕ ਤਰ੍ਹਾਂ ਦਾ ਸੈਮੀ ਫਾਈਨਲ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਸੈਮੀ ਫਾਈਨਲ 'ਚ ਕਈ ਵਾਰ ਮੈਚ ਜਿਹੜਾ ਡਰਾਅ ਵੀ ਹੋ ਜਾਂਦਾ ਤੇ ਇਹ ਵੀ ਥੋੜ੍ਹੇ ਥੋੜ੍ਹੇ ਵਕਫੇ ਤੋਂ ਵੋਟਾਂ ਰਹਿ ਸਕਦੀਆਂ ਨੇ?
ਦੇਖੋ, ਬਿਲਕੁਲ ਡਰਾਅ ਦਾ ਮਕਸਦ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਦੋਵਾਂ ਨੂੰ ਇੱਕੋ ਜਿਹੀ ਵੋਟ ਪੈ ਗਈ।
ਹੂੰ
ਹਾਂ, ਅਗਰ ਅਸੀਂ ਹੁਣ ਜਿੱਤ ਦੇ ਮਾਰਜਨ 'ਤੇ ਆ ਜਾਈਏ, ਅਗਰ ਜਿੱਤ ਦਾ ਮਾਰਜਨ ਮਹਿਜ ਹਜ਼ਾਰ ਦੋ ਹਜ਼ਾਰ ਦਾ ਰਹਿ ਜਾਂਦਾ, ਚਾਹੇ ਸੱਤਾ ਸਰਕਾਰ ਵੀ ਜਿੱਤ ਜਾਂਦੀ ਹੈ, ਪਰ ਤੁਸੀਂ ਦੇਖੋ ਕਿ ਦੋ ਹਜ਼ਾਰ ਦੀ ਜਿਹੜੀ ਮਾਰ ਹੈ ਉਹ ਇਹ ਰਹਿ ਗਈ ਕਿ ਪਿਛਲੀ ਵਾਰ ਜਿਹੜੀ ਜਿੱਤ ਪੰਦਰਾਂ ਵੀਹ ਹਜ਼ਾਰ ਦੀ ਸੀ, ਉਹ ਦੋ ਹਜ਼ਾਰ 'ਤੇ ਰਹਿ ਗਈ।
ਹੂੰ
that means ਕਿ ਸੱਤਾ ਸਰਕਾਰ ਨੂੰ ਇਸਦਾ ਨੁਕਸਾਨ ਹੋਇਆ।
ਤਾਂ ਇਹ ਵੀ ਮਾਰਜਨ ਬਹੁਤ ਕਾਊਂਟ ਕਰਦੇ ਨੇ, ਕੌਣ ਕਿੰਨੀ ਵੋਟ ਲੈ ਕੇ ਜਾ ਰਿਹਾ। ਦੇਖੋ, ਭਾਜਪਾ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਕਿੰਨੀ ਕੁ ਵੋਟ ਲੈ ਕੇ ਜਾ ਰਹੀ ਹੈ, ਭਾਜਪਾ ਦਾ ਟ੍ਰੈਂਡ ਕਿਸ ਤਰੀਕੇ ਦਾ ਹੈ, ਮਤਲਬ ਹਰ ਪਾਰਟੀ ਜਿਹੜੀ ਹੈ ਕਿਵੇਂ ਲੈ ਕੇ ਜਾਂਦੀ ਹੈ। ਜਿੱਤ ਤੇ ਹਾਰ ਦਾ ਇਹਦੇ ਵਿੱਚ ਨਾ ਉਹ ਵੀ ਦੇਖਣਾ ਪਏਗਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਡਰਾਅ, ਔਰ ਡਰਾਅ ਵਾਲੀ ਪੋਜੀਸ਼ਨ ਹੈ ਕਿ ਜਿੱਤ ਤੇ ਹਾਰ ਦੇ ਵਿੱਚ ਫਰਕ ਕਿੰਨਾ।
ਹੂੰ ਹੂੰ
ਅਗਰ ਕੋਈ ਪਾਰਟੀ ਹਰਦੀ ਹੈ ਨਾ, ਅਗਰ ਘੱਟ ਫਰਕ ਨਾਲ ਹਾਰ ਗਈ ਨਾ, ਉਹ ਤਾਂ ਉਹਨੇ ਕਹਿਣਾ ਮੈਂ ਜਿੱਤ ਗਿਆ ਜੀ,
ਬਿਲਕੁਲ।
ਉਹਨੇ ਕਹਿਣਾ ਮੈਂ ਜਿੱਤਿਆ ਜੀ, ਮੈਂ ਆਪਣੇ ਕੰਮ ਕੀਤੇ ਜਾਂ ਮੈਨੂੰ ਲੋਕ ਪਸੰਦ ਕਰਦੇ ਸੀ ਤੇ ਮੈਂ ਜਿੱਤ ਗਿਆ।
ਹੂੰ
ਸੋ ਪੰਜ ਤਰਫਾ ਫਾਈਟ ਦੇ ਵਿੱਚ ਵੋਟਾਂ ਦੀ ਡਿਵਾਈਡੇਸ਼ਨ ਹੋਣੀ, ਉਹ ਉਹ ਬੜੀਆਂ ਚੀਜ਼ਾਂ ਕਾਊਂਟ ਕਰਦੀਆਂ।
ਬਿਲਕੁਲ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ tarantaran ਜਿਮਨੀ ਚੋਣ ਦਾ ਪਾਰਟ ਹੋਣਗੀਆਂ ਔਰ ਯਕੀਨਨ ਇੱਕ ਬੜੀ ਟਫ ਫਾਈਟ ਹੋਏਗੀ।
ਹੂੰ
ਤੁਸੀਂ ਦੇਖੋ ਕਿ ਇਸ ਚੋਣ ਨੂੰ ਹਰ ਪਾਰਟੀ, ਜਿੱਥੇ ਉਹਨਾਂ ਦਾ ਕੈਂਡੀਡੇਟ ਤੇ ਉਹਨਾਂ ਦੀ ਅੱਪਰ ਲੀਡਰਸ਼ਿਪ ਬੜੀ ਸੀਰੀਅਸਲੀ ਲੈ ਰਹੀ ਹੈ, ਸੀਰੀਅਸਲੀ ਲੈ ਰਹੀ ਹੈ। ਬਕਾਇਦਾ ਤੌਰ ਦੇ ਉੱਤੇ ਤੁਸੀਂ ਦੇਖੋ ਕਿ ਸਵੇਰੇ ਅੱਠ ਵਜੇ ਅੰਮ੍ਰਿਤਸਰ ਤੋਂ ਬਕਾਇਦਾ ਤੌਰ ਤੇ ਲੋਕਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਲੋਕ ਜਾ ਰਹੇ ਨੇ, ਲੋਕ ਆਪਣੇ ਕੰਮਕਾਰ ਛੱਡ ਕੇ ਜਿਹੜੇ ਲੀਡਰਸ ਨੇ ਉੱਥੇ ਜਾ ਕੇ ਕੈਂਪੇਨ ਕਰ ਰਹੇ ਨੇ, ਆਪਣੇ ਸਹਿਯੋਗੀਆਂ ਨੂੰ ਜੋੜਿਆ ਜਾ ਰਿਹਾ ਕਿ ਵੱਧ ਤੋਂ ਵੱਧ ਲੋਕ ਜਿਹੜੇ ਜੁੜਨ, ਹਰ ਕਿਸੇ ਨੂੰ ਕੈਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਮੌਸਮ ਵੀ ਅੱਛਾ ਹੈ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਅਕਸਰ ਗਰਮੀਆਂ 'ਚ ਜਦੋਂ election ਹੁੰਦੇ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਲੇਕਿਨ ਇੱਥੇ ਮੌਸਮ ਵੀ ਹੈ, ਦਸਤੂਰ ਵੀ ਹੈ, ਸਭ ਕੁਝ ਅਲੱਗ ਹੈ।
ਹੂੰ ਹੂੰ
ਇੰਤਜ਼ਾਰ ਹੈ ਗਿਆਰਾਂ ਤੇ ਉਸ ਤੋਂ ਬਾਅਦ ਚੌਦਾਂ ਚੌਦਾਂ ਨਵੰਬਰ ਜਿਹੜੀ ਹੈ ਪੰਜਾਬ ਦੇ ਇਸ ਸੈਮੀਫਾਈਨਲ ਦੀ ਇੱਕ ਬਹੁਤ ਵੱਡੀ ਤਰੀਕ ਹੈ, ਜਿਸ ਦਾ ਇੰਤਜ਼ਾਰ ਲੋਕ ਕਰਨਗੇ ਔਰ ਨਤੀਜੇ ਜੋ ਵੀ ਆਉਣ, ਪਰ ਅਸੀਂ ਇੱਕ ਉਮੀਦ ਕਰਦੇ ਹਾਂ ਕਿ ਜਿਹੜਾ ਵੀ ਜਿੱਤੇ ਜਨਤਾ ਦੇ ਹੱਕ ਦੀ ਗੱਲ ਕਰੇ।
ਹੂੰ
ਜੀ,
ਹੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ ਇਸ ਦਾ ਕੀ ਅਸਰ ਰਹਿਣ ਵਾਲਾ ਹੈ ਸਰ?
ਬਹੁਤ ਅਸਰ ਦੱਸ ਰਹੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਰੀਅਲ ਸੈਮੀਫਾਈਨਲ ਜਿਹੜਾ ਹੈ ਉਹ ਹੈ।
ਹੂੰ ਸੈਮੀ ਫਾਈਨਲ ਹੈ। ਹੂੰ
ਸਿਆਸਤ ਦਾ ਨਵਾਂ ਚਿਹਰਾ ਵੀ ਨਜ਼ਰ ਆ ਸਕਦਾ ਕਿ ਸਿਆਸਤ ਕਿਸ ਰੁੱਖ ਜਾਂਦੀ ਹੈ, ਤੇ ਸਾਰੀਆਂ ਚੀਜ਼ਾਂ ਇਸ election ਦੇ ਵਿੱਚ ਕਾਫੀ ਕੁਝ ਕਵਰ ਹੋ ਜਾਣਗੀਆਂ।
ਹੂੰ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਨੇ? ਕਿਉਂਕਿ ਤੁਸੀਂ ਵੀ ਲਗਾਤਾਰ ਕਵਰੇਜ ਕਰਦੇ ਰਹਿੰਦੇ ਹੋ, ਜ਼ਿਆਦਾ ਪਤਾ ਹੁੰਦਾ ਐਜ਼ ਅ ਜਰਨਲਿਸਟ।
ਦੇਖੋ, ਇਸ ਵਾਰ ਨਾ ਦੇਖੋ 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 ਵੋਟਰ ਨਾ ਪਿਛਲੇ ਕੁਝ ਸਾਲਾਂ ਤੋਂ ਕਾਫੀ ਹਿਡਨ ਹੋ ਗਏ ਆ। ਤੁਸੀਂ ਕਿਸੇ ਵੋਟਰ ਕੋਲ ਜਾਓਗੇ ਨਾ, ਉਹਨੂੰ ਪੁੱਛੋਗੇ ਤੂੰ ਵੋਟ ਕਿਹਨੂੰ ਪਾਣੀ ਹੈ, ਪਹਿਲੇ ਲੋਕ ਖੁੱਲ੍ਹ ਕੇ ਬਾਹਰ ਆਉਂਦੇ ਸੀ।
ਹੂੰ
ਉਸ ਵੇਲੇ ਲੋਕ ਨਾ ਬੜਾ ਲਾਈਟਲੀ ਆ, ਪਾ ਦਾਂਗੇ, ਵੇਖ ਲਾਂਗੇ, ਜਿਹਨੂੰ ਕਹੋ ਬਾਊ ਜੀ ਪਾ ਦਿੰਦੇ, ਇੱਦਾਂ ਦੀ ਗੱਲਾਂ ਵੀ ਕਰਨਗੇ।
ਇੰਟਰਸਟ ਵੀ ਬਹੁਤ ਘੱਟ ਗਿਆ ਅੱਜ ਕੱਲ੍ਹ।
ਉਹਦਾ ਰੀਜ਼ਨ ਕੀ ਹੈ ਕਿ ਲੋਕ ਹੁਣ ਗੱਲ ਦਿਲ ਦੇ ਅੰਦਰ ਰੱਖਦੇ ਨੇ। ਜ਼ਰੂਰੀ ਨਹੀਂ ਕਿ ਇੱਕ ਪੱਤਰਕਾਰ ਸਿਆਣਾ ਹੁੰਦਾ ਜਾਂ ਇੱਕ ਲੀਡਰ ਸਿਆਣਾ ਹੁੰਦਾ, ਲੋਕ ਸਿਆਣੇ ਹੁੰਦੇ ਨੇ। ਲੋਕ ਆਪਣੇ ਮਨ ਦੀ ਚੋਣ ਕਰਦੇ ਨੇ ਕਿ ਸਾਨੂੰ ਲੋੜ ਕਿਸ ਦੀ ਹੈ, ਉਹ ਲੋੜ ਲੋਕਾਂ ਦੇ ਦਿਲ 'ਚ ਵੱਸੀ ਹੈ। ਠੀਕ ਹੈ, ਹਾਂ, ਟ੍ਰੈਂਡ ਸੈਟਰ 'ਚ ਬਹੁਤ ਕੁਝ ਪਤਾ ਲੱਗ ਜਾਂਦਾ, ਕੋਈ ਇੱਦਾਂ ਦੀ ਚੀਜ਼ਾਂ ਆਉਂਦੀਆਂ, ਪਰ ਲੋਕਾਂ ਦੇ ਮਨ ਨੂੰ ਭਾਂਪਣਾ ਅੱਜਕੱਲ੍ਹ ਕਾਫੀ ਮੁਸ਼ਕਲ ਹੋ ਗਿਆ, ਕਿਉਂਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪ੍ਰਚਾਰ ਦਾ ਹਿੱਸਾ ਬਣ ਗਿਆ।
ਹੂੰ ਹੂੰ
ਪਹਿਲੇ ਸੋਸ਼ਲ ਮੀਡੀਆ ਪ੍ਰਚਾਰ ਦਾ ਹਿੱਸਾ ਨਹੀਂ ਸੀ ਹੁੰਦਾ, ਕੇਵਲ ਇੱਕ ਰੈਲੀ ਹੁੰਦੀ ਸੀ, ਉਹਦੇ ਵਿੱਚ ਬੰਦਾ ਸੋਚ ਲੈਂਦਾ ਯਾਰ ਇਹਦੇ ਨਾਲ ਤੇ ਬੰਦਾ ਹੀ ਬੜਾ। ਹੁਣ ਅੱਜ ਕੱਲ੍ਹ ਤੁਸੀਂ ਰੈਲੀ ਨਾ ਵੀ ਕਰੋ, ਸੋਸ਼ਲ ਮੀਡੀਆ 'ਤੇ ਤੁਹਾਡੀ ਕੋਈ ਵੀਡੀਓ ਅੱਛੀ ਚੱਲ ਜਾਏ ਤੇ ਤੁਸੀਂ ਵੋਟਰਸ ਨੂੰ ਇੰਪ੍ਰੈਸ ਕਰ ਜਾਂਦੇ ਹੋ।
ਹੂੰ ਬਿਲਕੁਲ। ਹੂੰ
So mode of communication, mode of ਪ੍ਰਚਾਰ ਜਿਹੜਾ ਹੈ ਉਹ ਕਾਫੀ ਕੁਝ ਚੇਂਜ ਹੋ ਚੁੱਕਾ। ਤਾਂ ਇਸ ਕਰਕੇ ਇਸ ਤਰੀਕੇ ਦੇ ਨਾਲ ਅਗਰ ਕਿਸੇ ਸੀਟ ਨੂੰ ਆਂਕਲਨ ਕਰਨਾ ਕਿ ਇੱਥੇ ਇਹਨੂੰ ਵੋਟ ਪੈ ਜਾਏਗੀ, ਇੱਥੇ ਨੂੰ ਵੋਟ ਪੈ ਜਾਏਗੀ, ਉਹ ਸਹੀ ਨਹੀਂ ਹੁੰਦਾ।
ਹੂੰ
ਹਾਂ, ਪਰ ਇੱਕ ਵਾਰ ਫਿਰ ਕਹਿ ਰਿਹਾ ਕਿ ਮਿਹਨਤ ਬਹੁਤ ਹੈ ਇਸ ਸੀਟ ਦੇ ਉੱਤੇ। ਹੈ ਨਾ ਸੋਚੇ ਕਿ ਸੱਤਾ ਸਰਕਾਰ ਵੀ ਜਾਂ ਕੋਈ ਵੀ, ਅਸੀਂ ਯਾਰ ਆਰਾਮ ਨਾਲ ਜਿੱਤਣਾ, ਆਰਾਮ ਨਾਲ ਜਿੱਤ ਨਹੀਂ ਹੋ ਸਕਦੀ, ਕਿਉਂਕਿ ਪੰਜ ਤਰਫਾ ਫਾਈਟ ਹੈ।
ਹੂੰ ਹੂੰ ਹੂੰ
ਪੰਜਾਬ ਹਾਲੇ ਹੜ੍ਹਾਂ ਚੋਂ ਬਾਹਰ ਨਿਕਲਿਆ ਤੇ ਹੜ੍ਹਾਂ ਚੋਂ ਬਾਹਰ ਨਿਕਲਣ ਤੋਂ ਬਾਅਦ ਬਹੁਤ ਸਾਰੇ ਚੈਲੰਜਸ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਹਰ ਪਾਰਟੀ ਵਾਸਤੇ।
ਹੂੰ
ਅਕਾਲੀ ਦਲ ਤੁਸੀਂ ਦੇਖੋ ਕਿੰਨਾ ਐਕਟਿਵ ਹੈ, ਤੁਸੀਂ ਦੇਖੋ ਅਕਾਲੀ ਦਲ ਦੀ ਐਕਟਿਵਨੈਸ ਕਿੰਨੀ ਹੈ।
ਹੂੰ
ਕੰਚਨਪ੍ਰੀਤ ਲੜਕੀ ਹੈ ਜਿਹੜੀ ਆ ਕੇ ਲਗਾਤਾਰ ਪ੍ਰਚਾਰ ਕਰ ਰਹੀ ਹੈ ਔਰ ਲਗਾਤਾਰ ਤੁਸੀਂ ਦੇਖੋ ਚੈਨਲਸ 'ਤੇ ਇੰਟਰਵਿਊਜ਼ ਵੀ ਹੋਈਆਂ ਉਹਨਾਂ ਦੀਆਂ, ਉਹਨਾਂ ਨੇ ਵੀ ਆਪਣਾ ਵਿਜ਼ਨ, ਮਤਲਬ ਹਰ ਪਾਰਟੀ ਜਿਹੜੀ ਨਾ ਇਸ ਵੇਲੇ ਤੁਹਾਨੂੰ ਐਕਟਿਵ ਨਜ਼ਰ ਆਏਗੀ।
ਹੂੰ
ਸੱਤਾ ਸਰਕਾਰ ਕਿਉਂਕਿ ਆਮ ਆਦਮੀ ਪਾਰਟੀ ਦੀ, ਇਸ ਕਰਕੇ ਉਹਨਾਂ ਨੂੰ ਗੇਮ ਚੋਂ ਬਾਹਰ ਕੱਢਣਾ ਬਹੁਤ ਮੁਸ਼ਕਿਲ ਹੈ।
ਹੂੰ
ਪਰ ਸੱਤਾ ਦੇ ਕਲੋਜ਼ ਕਿੰਨਾ ਹੁੰਦਾ, ਇਹ ਸਭ ਕੁਛ ਗਿਆਰਾਂ ਤਰੀਕ ਦੇ ਜਿਹੜੀ ਚੋਣਾਂ ਜਾਂ ਚੌਦਾਂ ਤਰੀਕ ਦੇ ਨਤੀਜੇ ਹੀ ਜਿਹੜੇ ਸਾਹਮਣੇ ਲਿਆਉਣਗੇ।
ਹੂੰ ਹੂੰ ਲੋਕ ਵੀ ਹੁਣ ਜਾਣਕਾਰ ਹੋ ਚੁੱਕੇ ਨੇ, ਸੋਚ ਸਮਝ ਕੇ ਵੋਟ ਪਾਉਂਦੇ ਨੇ ਕਿ ਕਿਹਨਾਂ ਨੇ ਕੰਮ ਕੀਤੇ ਨੇ, ਕਿਹਨਾਂ ਨੇ ਨਹੀਂ ਕੀਤੇ ਨੇ, ਕਿਉਂਕਿ ਪਹਿਲਾਂ ਦੇਖਿਆ ਜਾਵੇ ਤੇ
ਬਿਲਕੁਲ, ਸਾਡੇ ਨਾਲੋਂ ਸਾਡੇ ਨਾਲੋਂ ਜ਼ਿਆਦਾ ਡਾਟਾ ਸੁਖਜੀਤ ਅੱਜ ਕੱਲ੍ਹ ਲੋਕਾਂ ਕੋਲ ਹੁੰਦਾ। ਲੋਕ ਕਹਿੰਦੇ ਜੀ ਇਹ ਇੱਥੇ ਆਏ ਸੀ, ਆਉਂ ਕੰਮ ਕਿਹਾ ਸੀ, ਉਹਨੇ ਨਹੀਂ ਕੀਤਾ, ਇਹ ਨਹੀਂ ਕੀਤਾ।
ਬਿਲਕੁਲ। ਹੂੰ
ਸੋ ਮਤਲਬ ਲੋਕ ਉਹ ਨਾ ਹੁਣ ਅਵੇਅਰ ਹੋ ਗਏ ਨੇ। ਪਹਿਲੇ ਲੋਕਾਂ ਨੂੰ ਪਤਾ ਨਹੀਂ ਸੀ ਹੁੰਦਾ ਉਹਨੇ ਕਿਸੇ ਨੇ ਕੀ ਕੀਤਾ।
ਹੂੰ
ਅੱਜ ਕੱਲ੍ਹ ਤਾਂ ਤੁਸੀਂ ਦੇਖੋ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਜਾਓ, ਤੁਹਾਨੂੰ ਸਾਰੀ ਚੀਜ਼ਾਂ ਨਜ਼ਰ ਆ ਜਾਂਦੀਆਂ।
ਹੂੰ
ਸੋ ਇਸ ਕਰਕੇ ਅਗਰ ਕਰਨਾ ਕਿ ਇਸ ਨੂੰ ਕਿ ਆਪਾਂ ਕਹੀਏ ਕਿ ਲੋਕਾਂ ਨੂੰ ਮਤਲਬ ਇੱਕ ਤਰ੍ਹਾਂ ਦਾ ਮਿਸਗਾਈਡ ਕਰਨਾ, ਲੋਕਾਂ ਨੂੰ ਨਾ ਦੱਸਣਾ ਕੀ ਹੈ ਕੀ ਨਹੀਂ ਹੈ, ਇਹ ਇਹ ਮਤਲਬ ਮਾਇਨੇ ਨਹੀਂ ਰੱਖਦਾ।
ਹੂੰ
ਲੋਕ ਸਿਆਣੇ ਨੇ ਔਰ ਲੋਕ ਵੋਟ ਕਰਨ ਜ਼ਰੂਰ ਜਾਣਗੇ ਜੀ।
ਹੂੰ Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ tarantaran ਚੋਣਾਂ ਦਾ ਸੈਮੀਫਾਈਨਲ ਜੋ ਕਿ ਗਿਆਰਾਂ ਨਵੰਬਰ ਨੂੰ ਹੋਣ ਜਾ ਰਿਹਾ ਤੇ ਚੌਦਾਂ ਨਵੰਬਰ ਨੂੰ ਇਹਦੇ ਨਤੀਜੇ ਆਣਗੇ, ਪਤਾ ਲੱਗੇਗਾ ਕਿ ਕੌਣ ਹੋਏਗਾ ਜੋ ਕਿ tarantaran ਚੋਣਾਂ ਦੇ ਵਿੱਚ ਜਿੱਤ ਹਾਸਲ ਕਰੇਗਾ। ਦੱਸ ਦਈਏ ਕਿ ਇਸ ਵਾਰ ਜਿਹੜਾ ਇਹ ਚੋਣਾਂ ਨੇ ਬਹੁਤ ਹੀ ਗੁੰਝਲਦਾਰ ਨੇ, ਕਿਉਂਕਿ ਇਹ ਚੋਣਾਂ ਦੋ ਜਾਣਿਆਂ ਦੀਆਂ ਨਹੀਂ, ਤਿੰਨ ਦੀਆਂ ਨਹੀਂ, ਬਲਕਿ ਪੰਜ ਤਰਫਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਮਾਂ ਆਉਣ ਤੇ ਹੀ ਪਤਾ ਲੱਗੇਗਾ ਕਿ ਕਿਸ ਨੇ ਲੋਕਾਂ ਦੇ ਵਿਸ਼ਵਾਸ ਨੂੰ ਜਿੱਤਿਆ ਹੈ, ਲੋਕਾਂ ਦੇ ਦਿਲ ਨੂੰ ਜਿੱਤਿਆ ਤੇ ਕੌਣ ਹੋਏਗਾ tarantaran ਚੋਣਾਂ ਦਾ ਜੇਤੂ।